ਬੈਠੇ ਮੈਂ।
ਹਾਂ, ਵੇਖ ਕਿੱਡੀ ਸੋਹਣੀ ਹਵਾ ਵਗਣ ਡਈ ਆ।
ਆਹੋ।
ਅੰਦਰ ਤੇ ਸਾਰੀ ਦਿਹਾੜੀ ਵੜੇ ਰਹੀਦਾ, ਹੁਣ ਅੰਦਰ ਗਰਮੀ ਹੋ ਗਈ ਆ।
ਹਾਂ।
ਤੇ ਮੈਂ ਇੱਥੇ ਬਾਹਰ ਨਿਕਲ ਕੇ ਬਹਿ ਗਈ, ਵੇ ਠੰਡੀ ਹਵਾ ਵਗਣ ਡਈ ਆ।
ਆਹੋ, ਆਹ ਅੰਬਾਂ ਦਾ ਵੀ ਸਾਰਾ ਨਾ, ਅੰਬੀਆਂ ਜਿਹੀਆਂ ਜਿਹੜੀਆਂ ਕਿਰੀ ਗਈਆਂ ਹਵਾ।
ਨਾ ਕਿਰੀ ਗਏ, ਸਾਰੇ ਕਿਰੀ ਜਾਣ ਡਏ ਆ। ਚਲੋ, ਜਿਹੜੇ ਕਰਮਾਂ 'ਚ ਹੋਏ ਰਹਿ ਜਾਣੇ ਆ।
ਹਾਂ।
ਹਾਂ।
ਕਿੰਨਾ ਫਲ ਲੱਗਾ ਸੀਗਾ।
ਫਲ ਤਾਂ ਬਹੁਤ ਲੱਗਾ ਏ।
ਹਾਂ। ਹਾਂ, ਮੈਂ ਤੁਹਾਨੂੰ ਦੱਸਣਾ ਸੀ ਵੀ ਸਮਰੀਤ ਅੱਜ ਬੜੀ ਖੁਸ਼ੀ ਖੁਸ਼ੀ ਨਾ ਚਲੇ ਗਈ, ਬੱਸ ਤੇ ਚੜ੍ਹ ਗਈ ਸਕੂਲ 'ਚ।
ਹਾਂ।
ਤੇ ਕਹਿੰਦੀ ਵੀ ਮੈਂ ਜਾ ਕੇ ਤੇ ਆਪਣੀਆਂ ਸਹੇਲੀਆਂ ਨੂੰ ਦੱਸਣਾ, ਤੇ ਖੁਸ਼ੀ ਨਹੀਂ ਸੰਭਾਲੀ ਜਾਣ ਡਈ।
ਨਾ, ਕੱਲ੍ਹ ਦੀ ਖੁਸ਼ ਈ ਬੜੀ, ਮੈਨੂੰ ਵੀ ਸ਼ਾਮੀਂ ਆਖੇ, ਆਂਹਦੀ, "ਬੀਬੀ, ਮੇਰੇ ਨਾ ਦਾਦੀ ਅੰਮਾ, ਮਾਮਾ ਤੇ ਮਾਮੀ ਆਏ। ਤੇ ਮੇਰੇ ਵਾਸਤੇ ਮੈਂ ਚੀਜ਼ੀ ਲਿਆਏ, ਮੇਰਾ ਬੜਾ ਜੀ ਖੁਸ਼ ਹੋਇਆ ਰੂਹ ਮੇਰਾ।"
ਹਾਂ।
ਆਹੋ, ਤੇ ਮੈਂ ਆਖਿਆ ਆਉਣਾ ਸੀ ਪੁੱਤ, ਫੇਰ ਵੀ ਆਪਣਾ ਖੂਨ ਵਾ।
ਆਹੋ।
ਤੇ ਉਹਨੇ ਆਉਣਾ ਹੀ ਸੀਗਾ।
ਆਉਣਾ ਸੀ। ਚਲੋ। ਮੈਂ ਤੁਹਾਨੂੰ ਚਲੋ ਉਦੋਂ ਕਹਿਣ ਡਈ ਸੀ, ਤੁਹਾਨੂੰ ਪੁੱਛਣ ਡਈ ਸੀ ਤੇ ਤੁਸੀਂ ਗੁੱਸਾ ਸਗੋਂ ਕਰਨ ਡਏ ਸੀਗੇ। ਤੇ ਚੱਲ ਹੁਣ ਉਹ ਆਪੇ ਆ ਗਏ ਆ। ਤੇ ਮੈਂ ਕਹਿੰਦੀ ਸੀ ਵੀ ਚੱਲ ਨਾ ਨਿਆਣੇ ਨੂੰ ਮਿਲ ਜਾਣਗੇ ਤੇ ਇਹਨੂੰ ਮਨ ਉਹਦਾ ਹੋਰ ਹੋ ਜਾਊਗਾ।
ਹੈ ਤੇ ਠੀਕ ਵਾ, ਪਰ ਅਸੀਂ ਚੱਲ ਜਾਂਦੇ ਤੇ ਉਹਨਾਂ ਦਾ ਛੱਪਾ ਸਾਡੇ ਤੇ ਪੈਣਾ।
ਕਿਉਂ, ਉਹਨਾਂ ਦਾ ਛੱਪਾ ਕਿਉਂ ਪੈ ਜਾਣਾ ਸੀ ਤੁਹਾਡੇ ਤੇ?
ਆਖਣਾ ਸੀ ਮਗਰ ਮਗਰ ਤੁਰੇ ਫਿਰਦੇ ਸਾਡੇ। ਅਸੀਂ ਤਾਂ ਕਰਕੇ ਨਹੀਂ ਗਏ। ਤੇ ਚੱਲ ਹੁਣ ਉਹਨਾਂ ਦਾ ਫਰਜ਼ ਹੀ, ਉਹ ਆਏ ਆ ਤੇ ਤੁਸੀਂ ਵੀ ਚੱਲ ਜਿਓ।
ਆਹੋ, ਨਹੀਂ, ਛੁੱਟੀਆਂ 'ਚ ਲੈ ਕੇ ਜਾਵਾਂਗੇ ਤੇ ਹੋ ਸਕਿਆ ਤੇ ਸਮਰੀਤ ਨੂੰ ਉੱਥੇ ਨਾ ਮਤਲਬ ਕਹਾਂਗੇ ਵੀ ਚੱਲ ਰਹਿ ਪਵੇ 10 ਦਿਨ, ਤੇ ਉਹਦਾ ਮਨ ਜਿੱਦਾਂ ਵੀ ਉਹ ਨਾ ਮਾਮੇ ਦੇ ਨਿਆਣਿਆਂ ਨਾਲ ਖੇਡ ਖੂਡ ਲਊਗੀ।
ਚਲੋ, ਉਹ ਤੇ ਸਮਰੀਤ ਦੀ ਮਰਜ਼ੀ ਆ, ਉਹ ਆਪਣੇ ਡੈਡੀ ਤੋਂ ਬਗੈਰ ਤਾਂ ਰਹਿੰਦੀ ਨਹੀਂ ਗੀ।
ਆਹੋ, ਨਹੀਂ ਰਹਿੰਦੀ।
ਤੇ ਜੇ ਉਹਦਾ ਜੀ ਕਰੂਗਾ ਤੇ ਚੱਲ ਰਹਿ ਪਊਗੀ 4 ਦਿਨ।
ਆਹੋ।
ਹਾਂ, ਤੇ ਨਹੀਂ ਤੇ ਉਹਦੀ ਮਰਜ਼ੀ। ਤੇ ਉਸ ਤਰ੍ਹਾਂ ਮਿਲਾ ਕੇ ਲਿਆਇਆ ਉਹਨੂੰ। ਆ ਹੁਣ ਨਾ ਕੰਮ ਕੁਮ ਹੋ ਜਾਂਦਾ ਵਾ ਨਾ। ਹਾਂ। ਤੇ ਚਲੋ ਤੁਸੀਂ ਚਲੇ ਜਾਇਓ ਦੋਵੇਂ ਜਣੇ, ਨਾਲ ਸਮਰੀਤ ਨੂੰ ਲੈ ਜਿਓ।
ਆਹੋ, ਨਹੀਂ, ਉਹਦਾ ਸੁਭਾਅ ਤੇ ਵਾਹਵਾ ਵਧੀਆ ਲੱਗਦਾ ਉਹਨਾਂ ਦਾ।
ਨਹੀਂ, ਸੁਭਾਅ ਤੇ ਬੜਾ ਉਹਨਾਂ ਦਾ ਚੰਗਾ ਸੀ, ਬੜੇ ਚੰਗੇ ਰਿਸ਼ਤੇਦਾਰ ਸੀ। ਉਹਨਾਂ ਦੀ ਭੈਣ ਹੀ ਉਹਨਾਂ ਨੂੰ ਧੋਖਾ ਦੇ ਗਈ।
ਹਾਂ।
ਤੇ ਫਿਰ ਨਹੀਂ ਵੀ ਜੀ ਕਰਦਾ ਆਉਣ ਨੂੰ।
ਆਹੋ, ਫਿਰ ਜਦੋਂ ਭੈਣ ਨਾ ਹੋਵੇ ਤੇ ਕਿੱਥੇ ਫਿਰ ਘਰ ਆਉਣ ਨੂੰ ਜੀ ਕਰਦਾ ਵੀ ਜੇ ਭੈਣ ਦਿਸਣੀ ਨਹੀਂ।
ਹਾਂ, ਆਪਣੇ ਖੂਨ ਨੂੰ ਤੇ ਭੱਜ ਭੱਜ ਪੁੱਤ ਆਈਦਾ ਵਾ।
ਹਾਂ।
ਤੇ ਇਸ ਤਰ੍ਹਾਂ ਫਿਰ ਜੀ ਨੀ ਗਾ ਕਰਦਾ।
ਆਹੋ।
ਤੇ ਚਲੋ ਕੋਈ ਗੱਲ ਨਹੀਂ, ਤੂੰ ਵੀ ਉਹਨੂੰ ਆਖੀਂ ਵੀ ਮੈਂ ਤੁਹਾਡੀ ਭੈਣ ਹੀ ਆ ਤੇ ਮੇਰੇ ਕੋਲ ਆਇਆ ਕਰੋ।
ਹਾਂ।
ਤੇ ਤੁਸੀਂ ਮੇਰੇ ਭਰਾ ਹੀ ਹੋ। ਹਾਂ, ਇਹ ਪੁੱਤ ਇਸ ਤਰ੍ਹਾਂ ਹੀ ਮੁਹੱਬਤਾਂ ਪੈਂਦੀ ਸਹੀ ਸਹੀ।
ਆਹੋ, ਇਹ ਤੇ ਹੈ ਹੀ ਆ।
ਹਾਂ, ਓਦਾਂ ਨਹੀਂ, ਇਹ ਯਕਦਮ ਤੇ ਮੁਹੱਬਤਾਂ ਪੈਂਦੀ ਹੈ ਨੀ ਗੀ। ਤੇ ਜੇ ਤੂੰ ਚੰਗਾ ਉਹਨਾਂ ਨੂੰ ਸਮਝੇਂਗੀ, ਉਹ ਤੈਨੂੰ ਚੰਗਾ ਸਮਝਣਗੇ।
ਆਹੋ, ਇਹ ਤੇ ਹੈ ਹੀ ਆ। ਹਾਂ, ਤੇ ਉਹਨਾਂ ਨੂੰ ਵੀ ਹੋਊਗਾ ਵੀ ਉਹਨਾਂ ਦੀ ਭੈਣ ਦਾ ਘਰ ਜਿਹੜਾ ਵਾ ਵੀ ਖੁੱਲ੍ਹਾ ਰਹੂਗਾ ਉਹਨਾਂ ਵਾਸਤੇ। ਨਹੀਂ ਤੇ ਫਿਰ ਜਿੱਦਾਂ ਹੁਣ ਨਹੀਂ ਆਏ ਤੇ ਬੰਦ ਹੋਣ ਵਾਲੀ ਗੱਲ ਹੋ ਗਈ।
ਬੰਦ ਹੀ ਹੋ ਗਈ ਕਿ।
ਹਾਂ।